ਜਦੋਂ ਪੰਜਾਬ ਦੀ ਸਰਕਾਰ ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਐਕਵਾਇਰ ਕਰੂਗੀ ਨਵੇਂ ਕਾਨੂੰਨ ਦੇ ਅਨੁਸਾਰ, ਜਿਸ ਕਾਨੂੰਨ ਦਾ ਨਾਮ ਹੈ Land Pooling Policy, ਤਾਂ ਅਕਵਾਇਰ ਹੋਈ ਹੋਈ ਜ਼ਮੀਨ ਦੇ ਬਦਲੇ ਪੰਜਾਬ ਦੇ ਕਿਸਾਨਾਂ ਨੂੰ ਕੀ ਮਿਲੂਗਾ, ਇਹਦੇ ਤੇ ਆਪਾਂ ਅੱਜ ਗੱਲਬਾਤ ਕਰਾਂਗੇ। Land Pooling Policy ਜਿਹੜੀ 4 ਤਰੀਕ ਨੂੰ, 4 ਜੂਨ ਨੂੰ ਨੋਟੀਫਾਈ ਹੋ ਚੁੱਕੀ ਆ ਆਹ ਪਾਲਿਸੀ। ਇਸ ਪਾਲਿਸੀ ਦੇ ਅਨੁਸਾਰ ਕਿਸਾਨ ਆਪਣੀ ਜਿਹੜੀ ਜ਼ਮੀਨ ਹੈ, ਇਹ ਜ਼ਮੀਨ ਸਰਕਾਰ ਨੂੰ ਦੇ ਸਕਦੇ ਨੇ, ਯਾਨੀ ਕਿ ਸਰਕਾਰ ਦੇ ਇੱਕ ਵੱਡੇ ਲੈਂਡ ਪੂਲ ਦੇ ਵਿੱਚ ਕਿਸਾਨ ਆਪਣੀ ਜ਼ਮੀਨ ਜਮ੍ਹਾਂ ਕਰਵਾ ਕੇ ਜਿਹੜੀ ਸੂਬੇ ਦੀ ਆਰਥਿਕ ਖੁਸ਼ਹਾਲੀ ਹੈ, ਇਹਦੇ 'ਚ ਹਿੱਸਾ ਪਾ ਸਕਦੇ ਨੇ ਸਰਕਾਰ ਦੇ ਕਹਿਣ ਅਨੁਸਾਰ, ਯਾਨੀ ਕਿ ਪੰਜਾਬ ਸਰਕਾਰ ਦੇ ਕਹਿਣ ਅਨੁਸਾਰ। ਜਦੋਂ ਕੋਈ ਕਿਸਾਨ ਸਰਕਾਰ ਦੇ ਖਾਤੇ ਦੇ ਵਿੱਚ, ਯਾਨੀ ਕਿ Land Pooling Policy Act ਮੁਤਾਬਕ ਜਦੋਂ ਕੋਈ ਕਿਸਾਨ ਆਪਣੀ ਸਾਰੀ ਦੀ ਸਾਰੀ ਜ਼ਮੀਨ ਲੈਂਡ ਪੂਲ ਨੂੰ ਦੇ ਦੂਗਾ, ਲੈਂਡ ਪੂਲ ਦੇ ਵਿੱਚ ਜਮ੍ਹਾਂ ਕਰਵਾ ਦੂਗਾ, ਯਾਨੀ ਕਿ ਸਰਕਾਰ ਨੂੰ ਦੇ ਦੂਗਾ, ਤਾਂ ਆਖਰ ਉਸ ਕਿਸਾਨ ਨੂੰ ਕੀ ਮਿਲੂਗਾ, ਉਸ ਕਿਸਾਨ ਦੇ ਬੋਝੇ ਦੇ ਵਿੱਚ ਕੀ ਪਊਗਾ, ਇਹਦੇ ਤੇ ਆਪਾਂ ਅੱਜ ਗੱਲਬਾਤ ਕਰਾਂਗੇ। ਤੇ ਸਭ ਤੋਂ ਪਹਿਲਾਂ ਤਾਂ ਜਿਹੜੀ Land Pooling Policy ਹੈ, ਇਹ ਦੇਸ਼ ਦੇ ਅਲੱਗ-ਅਲੱਗ ਸੂਬਿਆਂ ਦੇ ਵਿੱਚ ਪਹਿਲਾਂ ਹੀ ਆਹ ਇੰਪਲੀਮੈਂਟ ਹੈ। ਉਹਨਾਂ ਹੀ ਸੂਬਿਆਂ ਤੋਂ ਸੇਧ ਲੈ ਕੇ ਆਹ ਪਾਲਿਸੀ ਹੋਰ ਸੂਬਿਆਂ ਦੇ ਵਿੱਚ ਲਾਗੂ ਕੀਤੀ ਜਾ ਰਹੀ ਆ। ਜਿਵੇਂ ਲੰਮੇ ਸਮੇਂ ਤੋਂ ਗੁਜਰਾਤ ਦੇ ਵਿੱਚ ਆਹ ਪਾਲਿਸੀ ਹੈ, ਮਹਾਰਾਸ਼ਟਰ ਦੇ ਵਿੱਚ ਆਹ ਪਾਲਿਸੀ ਹੈ, ਤੇ ਮੱਧ ਪ੍ਰਦੇਸ਼ ਦੇ ਸੀਐਮ ਮੋਹਨ ਯਾਦਵ ਹੋਰਾਂ ਨੇ ਵੀ ਪਿਛਲੇ ਦਿਨੀ ਅਸੈਂਬਲੀ ਦੇ ਵਿੱਚ ਆਹ ਗੱਲ ਲੈ ਕੇ ਆਂਦੀ ਸੀ ਕਿ ਅਸੀਂ ਵੀ Land Pooling Policy ਲੈ ਕੇ ਆਵਾਂਗੇ। ਅਸੈਂਬਲੀ ਦੇ ਵਿੱਚ ਮਤਾ ਪੇਸ਼ ਹੋਣ ਤੋਂ ਬਾਅਦ ਤੇ ਪਾਸ ਹੋਣ ਤੋਂ ਬਾਅਦ ਆਹ ਮਤਾ ਫਿਰ ਅੱਗੇ ਰਾਸ਼ਟਰਪਤੀ ਨੂੰ ਭੇਜਿਆ ਗਿਆ ਕਿ ਤੁਸੀਂ ਇਹਨੂੰ ਕਾਨੂੰਨ ਬਣਵਾ ਦਿਓ, ਤੇ ਉੱਥੋਂ ਹੀ ਸੇਧ ਲੈ ਕੇ ਉਹ ਚੀਜ਼ਾਂ ਅੱਗੇ ਤੁਰਦੀਆਂ ਰਹੀਆਂ ਕਿ ਅਖੀਰ Land Pooling Policy ਨੂੰ ਪੰਜਾਬ ਦੀ ਸਰਕਾਰ ਨੇ ਵੀ ਅਡਾਪਟ ਕਰ ਲਿਆ, ਜਿਹਦੇ ਤੇ ਆਪਾਂ ਗੱਲ ਕਰਾਂਗੇ। ਪਰ ਕਿਸਾਨਾਂ ਨੂੰ ਕੀ ਮਿਲੂਗਾ ਆਪਣੀ ਜ਼ਮੀਨ ਦੇਣ ਤੋਂ ਬਾਅਦ, ਇਹਦੇ ਤੇ ਆਪਾਂ ਗੱਲ ਕਰਾਂਗੇ। ਪਰ ਉਸ ਤੋਂ ਪਹਿਲਾਂ ਮੇਰੀ ਇੱਕ ਛੋਟੀ ਜਿਹੀ ਬੇਨਤੀ ਆ ਕਿ ਜਿਹੜੇ ਦੋਸਤ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਕਿਉਂਕਿ ਅਸੀਂ ਲਗਾਤਾਰ ਪੰਜਾਬ ਦੀਆਂ ਅਕਵਾਇਰ ਹੋ ਰਹੀਆਂ ਜਿਹੜੀਆਂ ਜ਼ਮੀਨਾਂ ਨੇ, ਇਹਦੇ ਤੇ ਗੱਲਬਾਤ ਕਰ ਰਹੇ ਹਾਂ, ਕਿੱਥੇ ਕੀ ਡਿਵੈਲਪਮੈਂਟ ਹੋ ਰਹੀ ਹੈ, ਕਿੱਥੇ ਕਿਹੜੀਆਂ ਜ਼ਮੀਨਾਂ ਅਕਵਾਇਰ ਹੋਣਗੀਆਂ, ਕਿੱਥੇ ਰੇਲਵੇ ਦਾ ਪ੍ਰੋਜੈਕਟ ਹੈ, ਕਿੱਥੇ ਭਾਰਤਮਾਲਾ ਦਾ ਪ੍ਰੋਜੈਕਟ ਹੈ, ਕਿੱਥੇ ਹੋਰ ਪ੍ਰੋਜੈਕਟ ਨੇ ਜਾਂ ਪ੍ਰਾਈਵੇਟ ਪਲੇਅਰ ਨੇ, ਸਾਰੀ ਗੱਲਬਾਤ ਕਰਾਂਗੇ। ਜਿਹੜੇ ਦੋਸਤ ਨਵੇਂ ਆਏ ਨੇ, ਚੈਨਲ ਕਰ ਲੈਣ ਉਹ ਸਬਸਕ੍ਰਾਈਬ। ਜਿਨ੍ਹਾਂ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਉਹਨਾਂ ਦਾ ਧੰਨਵਾਦ, ਜਿਨ੍ਹਾਂ ਨੇ ਨਹੀਂ ਕੀਤਾ ਉਹ ਕਰ ਲੈਣ। ਦੋਸਤੋ, Land Pooling Policy ਮੁਤਾਬਕ ਜਿਹੜੀ ਕਿਸਾਨਾਂ ਦੀ ਅਣਵਿਕਸਿਤ ਜ਼ਮੀਨ ਹੈ, ਯਾਨੀ ਕਿ ਜਿਹੜੀ ਜ਼ਮੀਨ ਵਿਕਸਿਤ ਨਹੀਂ ਹੋਈ ਹੋਈ, ਯਾਨੀ ਕਿ ਕਮਰਸ਼ੀਅਲ ਨਹੀਂ ਹੈ ਜ਼ਮੀਨ, ਉਹ ਜ਼ਮੀਨ ਜਦੋਂ ਕਿਸਾਨ ਲੈਂਡ ਪੂਲਿੰਗ ਦੇ ਵਿੱਚ ਦੇਣਗੇ ਤਾਂ ਉਹਦੇ ਤੇ ਮਤਲਬ ਅਲੱਗ-ਅਲੱਗ ਉਹਦੀਆਂ ਲੇਅਰ ਹੋਣਗੀਆਂ।
ਇੱਕ ਹੋਊਗਾ ਕਿ ਰਿਹਾਇਸ਼ੀ ਲੇਅਰ ਹੋਊਗੀ ਕਿ ਰਿਹਾਇਸ਼ੀ ਥਾਂ ਬਣਾਈ ਜਾਊਗੀ ਕਿਸਾਨਾਂ ਦੀ ਜ਼ਮੀਨ ਦੇ ਵਿੱਚੋਂ, ਫਿਰ ਇੰਡਸਟਰੀ ਦੇ ਲਈ ਬਣਾਈ ਜਾਊਗੀ, ਫਿਰ ਕਮਰਸ਼ੀਅਲ ਬਣਾਈ ਜਾਊਗੀ, ਫਿਰ ਇੰਸਟੀਟਿਊਸ਼ਨਲ ਬਣਾਈ ਜਾਊਗੀ। ਯਾਨੀ ਕਿ 3 ਤੋਂ 4 ਲੇਅਰਾਂ ਨੇ। ਜਦੋਂ ਕਿਸਾਨ ਆਪਣੀ ਜ਼ਮੀਨ ਰਿਹਾਇਸ਼ੀ ਥਾਂ ਲਈ ਦਊਗਾ, ਯਾਨੀ ਕਿ ਰਿਹਾਇਸ਼ ਹੋਊਗੀ, ਕਿਤੋਂ ਕਲੋਨੀਆਂ ਵਸਣਗੀਆਂ, ਅਰਬਨ ਅਸਟੇਟ ਵਸਣਗੇ, ਤਾਂ ਜੇਕਰ ਉਹਨਾਂ ਅਰਬਨ ਅਸਟੇਟਾਂ ਦੇ ਲਈ ਕਿਸਾਨ ਆਪਣਾ 1 ਏਕੜ ਦਊਗਾ ਤਾਂ ਕਿਸਾਨ ਨੂੰ 1 ਏਕੜ ਦੇ ਬਦਲੇ 1000 ਵਰਗ ਗਜ਼ ਦਾ ਇੱਕ ਪਲਾਟ ਦਿੱਤਾ ਜਾਊਗਾ। ਦੁਬਾਰੇ ਫਿਰ ਮੈਂ ਰਿਪੀਟ ਕਰ ਦਿੰਦਾ ਕਿ 1 ਏਕੜ ਦੇ ਬਦਲੇ ਕਿਸਾਨ ਨੂੰ 1000 ਵਰਗ ਗਜ਼ ਦਾ ਇੱਕ ਪਲਾਟ ਦਿੱਤਾ ਜਾਊਗਾ। ਇਹਦੇ ਨਾਲ ਇੱਕ 200 ਗਜ਼ ਦਾ ਛੋਟਾ ਇੱਕ ਪਲਾਟ ਵੀ ਦਿੱਤਾ ਜਾਊਗਾ। ਉਹਨੂੰ ਭਾਵੇਂ ਕਮਰਸ਼ੀਅਲ ਕਹਿ ਲਓ, ਕੋਈ ਦੁਕਾਨ ਕਹਿ ਲਓ ਜਾਂ ਛੋਟਾ ਘਰ ਕਹਿ ਲਓ, ਕੁਛ ਵੀ ਉਹਨੂੰ ਆਪਾਂ ਕਹਿ ਲਓ। ਇਹ ਹੋ ਗਿਆ ਰਿਹਾਇਸ਼ੀ ਪਲਾਟ ਦਾ। ਕਿ ਇਸ ਤੋਂ ਬਾਅਦ ਇੰਡਸਟਰੀ ਦੇ ਲਈ ਤੇ ਇੰਸਟੀਟਿਊਸ਼ਨਲ ਸੈਕਟਰਾਂ ਦੇ ਲਈ ਜਦੋਂ ਕਿਸਾਨ ਆਪਣੀ 1 ਏਕੜ ਜ਼ਮੀਨ ਦਊਗਾ ਤਾਂ ਕਿਸਾਨ ਨੂੰ 1 ਏਕੜ ਜ਼ਮੀਨ ਦੇ ਬਦਲੇ 1600 ਵਰਗ ਗਜ਼ ਦਾ ਇੱਕ ਜਿਹੜਾ ਪਲਾਟ ਹੈ ਉਹ ਪਲਾਟ ਦਿੱਤਾ ਜਾਊਗਾ। ਤੇ ਇੰਡਸਟਰੀ ਪਲਾਟ ਜਦ ਕਿ ਕਮਰਸ਼ੀਅਲ ਪਲਾਟ ਇਹ ਮਤਲਬ ਦਿੱਤੇ ਜਾਣਗੇ, ਇਹਦੇ ਨਾਮ ਹੋਣਗੇ। ਜੇ ਕਮਰਸ਼ੀਅਲ ਸੈਕਟਰਾਂ ਦੇ ਵਿੱਚ, ਯਾਨੀ ਕਿ ਕਮਰਸ਼ੀਅਲ ਸੈਕਟਰਾਂ ਦੇ ਵਿੱਚ ਕਿਸਾਨ ਦੀ 1 ਏਕੜ ਜ਼ਮੀਨ ਆਉਂਦੀ ਹੈ ਤਾਂ ਕਮਰਸ਼ੀਅਲ ਸੈਕਟਰ ਦੇ ਵਿੱਚ ਕਿਸਾਨ ਨੂੰ ਦਿੱਤਾ ਜਾਊਗਾ 1 ਏਕੜ ਦੇ ਬਦਲੇ 300 ਵਰਗ ਗਜ਼ ਦੀ ਥਾਂ ਦਿੱਤੀ ਜਾਊਗੀ, 2 SCOs ਦਿੱਤੇ ਜਾਣਗੇ ਤੇ 200 ਵਰਗ ਗਜ਼ ਦਾ ਇੱਕ ਹੋਰ SCO ਦਿੱਤਾ ਜਾਊਗਾ। ਇਸ ਤੋਂ ਇਲਾਵਾ ਜਿਹੜੀ ਅੱਗੇ ਸੰਗਠਿਤ ਇੰਡਸਟਰੀ ਆ, ਜਿਵੇਂ ਆਪਾਂ ਦੇਖਦੇ ਹਾਂ ਕਿ ਫੋਕਲ ਪੁਆਇੰਟ ਬਣਦੇ ਨੇ ਜਾਂ ਹੋਰ ਇੰਡਸਟਰੀ ਲੱਗਦੀ ਹੈ, ਕੋਈ ਮਤਲਬ ਵੱਡਾ ਉਦਯੋਗ ਲੱਗਦਾ, ਕੋਈ ਵੱਡਾ ਕਾਰੋਬਾਰ ਹੁੰਦਾ, ਜੇਕਰ ਉਸ ਕਾਰੋਬਾਰ ਦੇ ਲਈ ਕਿਸਾਨ ਆਪਣੀ ਜ਼ਮੀਨ ਦੇ ਰਿਹਾ ਤਾਂ ਉਹਦੇ 'ਚ ਕਿਸਾਨ ਨੂੰ 300 ਵਰਗ ਗਜ਼ ਦਾ ਇੱਕ ਰਿਹਾਇਸ਼ੀ ਪਲਾਟ ਮਿਲੂਗਾ, 100 ਵਰਗ ਗਜ਼ ਦਾ ਇੱਕ ਕਮਰਸ਼ੀਅਲ ਪਲਾਟ ਮਿਲੂਗਾ ਕਿਸਾਨ ਨੂੰ। ਤੇ ਪੰਜਾਬ ਸਰਕਾਰ ਦਾ ਕਹਿਣਾ ਕਿ ਅਸੀਂ ਇੱਕ ਸਹੂਲਤ ਇਹਦੇ ਨਾਲ ਹੋਰ ਵੀ ਦੇ ਰਹੇ ਹਾਂ। ਉਹ ਸਹੂਲਤ ਕੀ ਹੈ? ਜਿਹੜੇ ਜ਼ਮੀਨ ਮਾਲਕ ਨੇ, ਜਿਨ੍ਹਾਂ ਨੇ ਆਪਣੀ ਜ਼ਮੀਨ ਲੈਂਡ ਪੂਲਿੰਗ ਦੇ ਵਿੱਚ ਰਿਹਾਇਸ਼ ਨੂੰ ਦਿੱਤੀ ਆ, ਕਮਰਸ਼ੀਅਲ ਸੈਕਟਰ ਨੂੰ ਦਿੱਤੀ ਆ, ਇੰਡਸਟਰੀ ਨੂੰ ਦਿੱਤੀ ਆ, ਇੰਸਟੀਟਿਊਸ਼ਨਲ ਸੈਕਟਰ ਨੂੰ ਦਿੱਤੀ ਹੈ, ਉਹਨਾਂ ਕਿਸਾਨਾਂ ਦੇ ਲਈ ਸਰਕਾਰ ਦਾ ਕਹਿਣਾ ਕਿ ਅਸੀਂ ਇੱਕ ਰਾਹਤ ਵੀ ਲੈ ਕੇ ਆਏ ਆ ਕਿ ਜ਼ਮੀਨ ਮਾਲਕਾਂ ਨੂੰ 2 ਸਾਲਾਂ ਦੇ ਲਈ ਸਟੈਂਪ ਡਿਊਟੀ ਤੋਂ ਰਾਹਤ ਅਸੀਂ ਦੇ ਰਹੇ ਹਾਂ। ਇਹ ਰਾਹਤ ਇੱਦਾਂ ਨਹੀਂ ਸਰਕਾਰ ਦਾ ਕਹਿਣਾ ਕਿ ਅਸੀਂ ਕਿ ਮੂੰਹ ਜ਼ਬਾਨੀ ਕੋਈ ਗੱਲ ਕਰਤੀ ਕਿ ਅਸੀਂ ਰਾਹਤ ਦੇ ਦਾਂਗੇ। ਸਰਕਾਰ ਦਾ ਕਹਿਣਾ ਕਿ ਸਹੂਲਤ ਸਰਟੀਫਿਕੇਟ ਦਿੱਤਾ ਜਾਊਗਾ, ਵੈਰੀਫਾਈਡ ਹੋਊਗਾ ਉਹ ਸਰਟੀਫਿਕੇਟ, ਸਹੂਲਤ ਸਰਟੀਫਿਕੇਟ। ਤਾਂ ਆਹ ਦੋਸਤੋ ਲੈਂਡ ਪੂਲਿੰਗ ਪਾਲਿਸੀ ਆ। ਜਦੋਂ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਇੱਕ ਕਿਸਾਨ ਆਪਣਾ 1 ਏਕੜ ਭਾਵੇਂ ਉਹ ਕਮਰਸ਼ੀਅਲ ਜ਼ੋਨ ਦੇ ਵਿੱਚ ਜਾਊਗਾ, ਰਿਹਾਇਸ਼ੀ, ਜਿਹਨੂੰ ਰੈਸੀਡੈਂਸ਼ੀਅਲ ਕਹਿੰਦੇ ਆਪਾਂ, ਰਿਹਾਇਸ਼ੀ ਪਲਾਟ ਦੇ ਵਿੱਚ ਜਾਊਗਾ, ਸੈਕਟਰ ਦੇ ਵਿੱਚ ਜਾਊਗਾ। ਇਸ ਤੋਂ ਇਲਾਵਾ ਇੰਡਸਟਰੀ ਦੇ ਵਿੱਚ ਜਾਊਗਾ, ਇੰਸਟੀਟਿਊਸ਼ਨਲ ਸੈਕਟਰ ਦੇ ਵਿੱਚ ਜਾਊਗਾ। ਤਾਂ ਸਾਰੀ ਹੀ ਥਾਵਾਂ ਦੇ ਉੱਪਰ ਅਲੱਗ-ਅਲੱਗ ਜਿਹੜੇ ਪਲਾਟ ਨੇ, ਕਿਸਾਨਾਂ ਨੂੰ ਉਹ ਪਲਾਟ ਦਿੱਤੇ ਜਾਣਗੇ, ਜਿਵੇਂ ਮੈਂ ਤੁਹਾਨੂੰ ਦੱਸਿਆ। ਆਹ ਲੈਂਡ ਪੂਲਿੰਗ ਪਾਲਿਸੀ ਆ। ਤੇ ਪੰਜਾਬ ਸਰਕਾਰ ਦਾ ਇੱਕ ਆਹ ਵੀ ਕਹਿਣਾ ਕਿ ਜਦੋਂ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ, ਜਦੋਂ ਕਾਂਗਰਸ ਦੀ ਸਰਕਾਰ ਹੁੰਦੀ ਸੀ, ਉਦੋਂ ਜ਼ਮੀਨਾਂ ਦੇ ਉੱਪਰ ਕੰਮ ਕਰਦਾ ਸੀ ਲੈਂਡ ਮਾਫੀਆ। ਸਾਡੀ ਜ਼ਮੀਨ ਦੇ ਵਿੱਚ, ਸਾਡੀ ਸਰਕਾਰ ਦੇ ਵਿੱਚ ਕੋਈ ਲੈਂਡ ਮਾਫੀਆ ਨਹੀਂ ਹੈ। ਅਸੀਂ ਤਾਂ ਇਹ ਕਹਿ ਰਹੇ ਹਾਂ ਕਿ ਇਹਦੇ ਨਾਲ ਕਿਸਾਨ ਮਾਲੋ ਮਾਲ ਹੋ ਜਾਣਗੇ, ਸਰਕਾਰ ਦਾ ਇਹ ਕਹਿਣਾ, ਕਿਉਂਕਿ ਕਿਸਾਨਾਂ ਦੇ ਨਾਲ ਕੋਈ ਧੋਖਾ ਹੀ ਨਹੀਂ ਹੋਊਗਾ। ਕਿਸਾਨ ਆਊਗਾ ਆਪਣੀ ਜ਼ਮੀਨ ਲੈ ਕੇ ਤੇ ਜ਼ਮੀਨ ਸਾਨੂੰ ਦੇ ਦੂਗਾ, ਅਸੀਂ ਉਸ ਨੂੰ ਡਿਵੈਲਪ ਕਰਾਂਗੇ। ਜਦੋਂ ਉਹ ਡਿਵੈਲਪ ਹੋ ਜੂਗੀ, ਉਹ ਮਹਿੰਗੀ ਹੋ ਜੂਗੀ, ਯਾਨੀ ਕਿ ਐਗਰੀਕਲਚਰ ਜ਼ੋਨ ਤੋਂ ਉਹ ਇੱਕ ਕਮਰਸ਼ੀਅਲ ਜ਼ੋਨ ਦੇ ਵਿੱਚ ਤਬਦੀਲ ਹੋ ਜੂਗੀ, ਯਾਨੀ ਕਿ ਉਹਦਾ CLU ਹੋ ਜੂਗਾ, ਜਿਹਨੂੰ ਆਪਾਂ ਕਹਿੰਦੇ ਆ ਕਿ ਇਸ ਜਿਹੜੀ ਜ਼ਮੀਨ ਦਾ ਮਕਸਦ ਹੈ ਜਾਂ ਪਰਪਸ ਹੈ, ਉਹ ਪਰਪਸ ਹੀ ਬਦਲ ਗਿਆ। CLU ਇਸ ਚੀਜ਼ ਨੂੰ ਕਹਿੰਦੇ ਆ ਕਿ ਚੇਂਜ ਲੈਂਡ ਯੂਜ਼। ਇਹ ਜਿਹੜੀ ਮਤਲਬ ਚੇਂਜ ਹੋ ਗਈ ਇਸ ਜ਼ਮੀਨ ਦੀ, ਜਿਹੜੀ ਪਹਿਲਾਂ ਯੂਜ਼ ਹੋ ਰਹੀ ਸੀ ਜ਼ਮੀਨ ਇਹ। ਜਿਵੇਂ ਪਹਿਲਾਂ ਆਪਾਂ ਝੋਨਾ ਲਾ ਲੈਂਦੇ ਸੀ, ਖੇਤੀ ਕਰਦੇ ਸੀ, ਉਹਦੇ ਤੇ ਕੋਈ ਡੰਗਰਾਂ ਦੇ ਲਈ ਪੱਠੇ ਬੀਜ ਲਏ, ਜਾਂ ਫਿਰ ਆਪਾਂ ਨੇ ਉਹਦੇ ਤੇ ਕਣਕ ਬੀਜ ਲਈ, ਮੱਕੀ ਬੀਜ ਲਈ, ਆਪਾਂ ਨੇ ਗੰਨਾ ਲਾ ਲਿਆ, ਕਿ ਉਹ ਪਰਪਸ ਨਹੀਂ ਹੁਣ ਇਸ ਜ਼ਮੀਨ ਦਾ ਰਿਹਾ। ਇਹਦਾ ਹੋ ਗਿਆ ਹੁਣ CLU ਪਾਸ। ਇੱਥੇ ਹੁਣ ਗੰਨਾ, ਕਣਕ, ਝੋਨਾ ਇਹ ਕੁਛ ਨਹੀਂ ਇੱਥੇ ਹੋਊਗਾ ਹੁਣ। ਇੱਥੇ ਹੋਊਗਾ ਹੁਣ ਵੱਡੀ ਵੱਡੀਆਂ ਬਿਲਡਿੰਗਾਂ ਬਣਨਗੀਆਂ, ਵੱਡੇ ਵੱਡੇ ਕਾਰਪੋਰੇਟ ਸੈਕਟਰ ਦੇ ਆਫਿਸ ਬਣਨਗੇ, ਵੱਡੇ ਵੱਡੇ ਅੰਪਾਇਰ ਖੜ੍ਹੇ ਹੋਣਗੇ, ਵੱਡੇ ਵੱਡੇ ਮਾਲ ਬਣਨਗੇ, ਯਾਨੀ ਕਿ ਜ਼ਮੀਨ ਦਾ ਪਰਪਸ ਉਹ ਬਦਲ ਗਿਆ। ਤੇ ਜਦੋਂ ਸਾਰੀ ਆਹ ਜ਼ਮੀਨ ਡਿਵੈਲਪ ਹੋ ਜੂਗੀ, ਤਾਂ ਜਦੋਂ ਜ਼ਮੀਨ ਡਿਵੈਲਪ ਹੋਊਗੀ ਤਾਂ ਡਿਵੈਲਪ ਹੋਈ ਜ਼ਮੀਨ ਦੇ ਵਿੱਚੋਂ ਫਿਰ ਤੁਹਾਨੂੰ ਜਿਹੜੇ ਪਲਾਟ ਨੇ, ਆਹ ਪਲਾਟ ਦਿੱਤੇ ਜਾਣਗੇ, ਜਿਹੜੇ ਅਲੱਗ-ਅਲੱਗ ਲੇਅਰਸ ਮੁਤਾਬਕ ਵੰਡੇ ਹੋਏ ਨੇ, ਕਿ ਜੇਕਰ ਇਸ ਪਰਪਸ ਦੇ ਲਈ ਤੁਹਾਡੀ ਜ਼ਮੀਨ ਲਈ ਜਾਂਦੀ ਆ ਤਾਂ ਤੁਹਾਨੂੰ ਆਹ ਦਿੱਤਾ ਜਾਊਗਾ, ਜੇਕਰ ਇਸ ਪਰਪਸ ਦੇ ਲਈ ਤੁਹਾਡੀ ਜ਼ਮੀਨ ਲਈ ਜਾਂਦੀ ਆ ਤਾਂ ਤੁਹਾਨੂੰ ਆਹ ਦਿੱਤਾ ਜਾਊਗਾ। ਤੇ ਸਰਕਾਰ ਦਾ ਕਹਿਣਾ ਕਿ ਅਸੀਂ ਕਿਸਾਨਾਂ ਨੂੰ ਲੈਂਡ ਮਾਫੀਏ ਦੇ ਚੁੰਗਲ ਤੋਂ ਬਚਾਉਣਾ ਚਾਹੁੰਦੇ ਹਾਂ, ਇਸ ਕਰਕੇ ਸਾਰਾ ਕੁਝ ਅਸੀਂ ਕਰ ਰਹੇ ਹਾਂ। ਬਾਕੀ ਕਈ ਕਿਸਾਨਾਂ ਦਾ ਕਹਿਣਾ ਕਿ ਅਸੀਂ ਜ਼ਮੀਨ ਦੇਣਾ ਨਹੀਂ ਚਾਹੁੰਦੇ। ਉੱਥੇ ਸਰਕਾਰ ਕਹਿੰਦੀ ਹੈ ਕਿ ਅਸੀਂ ਧੱਕੇ ਦੇ ਨਾਲ ਕਿਸੇ ਦੀ ਜ਼ਮੀਨ ਲੈਣੀ ਵੀ ਨਹੀਂ, ਤੁਸੀਂ ਆਪ ਆਓ, ਆ ਕੇ ਸਾਨੂੰ ਜ਼ਮੀਨ ਦਿਓ। ਜੇਕਰ ਤੁਸੀਂ ਜ਼ਮੀਨ ਸਾਨੂੰ ਨਹੀਂ ਵੀ ਦੇਣੀ ਤਾਂ ਤੁਸੀਂ ਆਪਣੀ ਜ਼ਮੀਨ ਰੱਖ ਲਿਓ। ਇਹ ਸਰਕਾਰ ਦਾ ਵੀ ਲੌਜਿਕ ਹੈਗਾ। ਇਸ ਵੀਡੀਓ ਦਾ ਮਕਸਦ ਸਿਰਫ ਇਹ ਕਲੀਅਰ ਕਰਨਾ ਸੀ ਕਿ ਕਿਹੜੇ-ਕਿਹੜੇ ਜ਼ੋਨ ਦੇ ਵਿੱਚ ਤੁਹਾਨੂੰ ਕਿਹੜੇ-ਕਿਹੜੇ ਜਿਹੜੇ ਪਲਾਟ ਨੇ ਉਹ ਦਿੱਤੇ ਜਾਣਗੇ। ਤੁਸੀਂ ਚੈਨਲ ਸਬਸਕ੍ਰਾਈਬ ਵੀ ਕਰ ਸਕਦੇ ਹੋ, ਕਿਉਂਕਿ ਇਹੋ ਜਿਹੀ ਜਦੋਂ ਅਸੀਂ ਕੋਈ ਹੋਰ ਵੀਡੀਓ ਲੈ ਕੇ ਆਵਾਂਗੇ, ਉਹ ਵੀਡੀਓ ਸਭ ਤੋਂ ਪਹਿਲਾਂ ਤੁਹਾਡੀ ਮੋਬਾਈਲ ਦੀ ਸਕਰੀਨ ਦੇ ਉੱਪਰ ਹੋਊਗੀ। ਤਾਂ ਹੱਥ ਜੋੜ ਕੇ ਬੇਨਤੀ ਹੈ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸਾਡੇ ਪਰਿਵਾਰ ਦਾ ਬਣੋ ਹਿੱਸਾ। ਧੰਨਵਾਦ ਦੋਸਤੋ।